ਫਿਰੋਜ਼ਪੁਰ ਤੋਂ 8 ਕਿਲੋ ਹੈਰੋਇਨ ਲੈ ਕੇ ਜਾ ਰਿਹਾ ਅੰਮ੍ਰਿਤਸਰ ਦਾ ਕਾਰ ਸਵਾਰ ਤਸਕਰ ਛੋਟੂ ਮੱਲਾਂਵਾਲਾ ਏਰੀਏ ਵਿੱਚ ਗ੍ਰਿਫਤਾਰ। ਦੋ ਦੇਸੀ ਪਿਸਤੌਲ ਅਤੇ ਕਾਰਤੂਸਾਂ ਸਮੇਤ ਚਾਰ ਬਦਮਾਸ਼ ਕਾਬੂ, ਦੋ ਜੀਰਾ ਸਿਟੀ ਪੁਲਿਸ ਨੇ ਅਤੇ ਦੋ CIA ਨੇ ਕੀਤੇ ਗ੍ਰਿਫਤਾਰ। ਫਿਰੋਜ਼ਪੁਰ ਜ਼ਿਲ੍ਹੇ ਦੀ ਮੱਲਾਂਵਾਲਾ ਪੁਲਿਸ ਨੇ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਦੇ ਤਹਿਤ ਵੱਡੀ ਸਫਲਤਾ ਹਾਸਿਲ ਕੀਤੀ ਹੈ। ਸਰਹੱਦ ਪਾਰੋਂ ਆਈ 8 ਕਿਲੋ 143 ਗ੍ਰਾਮ ਹੈਰੋਇਨ ਸਣੇ ਅੰਮ੍ਰਿਤਸਰ ਨਿਵਾਸੀ ਕਾਰ ਸਵਾਰ ਤਸਕਰ ਨੂੰ ਗ੍ਰਿਫਤਾਰ ਕੀਤਾ ਹੈ। ਸਰਹੱਦੀ ਇਲਾਕੇ ਦੇ ਕਿਸ ਨਸ਼ਾ ਤਸਕਰ ਤੋਂ ਇਹ ਵੱਡੀ ਖੇਪ ਲੈ ਕੇ ਜਾ ਰਿਹਾ ਸੀ, ਇਸ ਬਾਰੇ ਪੁਲਿਸ ਆਪਣੀ ਜਾਂਚ ਜਾਰੀ ਰੱਖੀ ਹੋਈ ਹੈ। ਤਸਕਰ ਦੀ ਪਹਿਚਾਣ 29 ਸਾਲ ਦੇ ਆਕਾਸ਼ ਉਰਫ ਛੋਟੂ ਪੁੱਤਰ ਤਰਸੇਮ ਕੁਮਾਰ ਵਾਸੀ ਗਵਾਲ ਮੰਡੀ ਰਾਮ ਤੀਰਥ ਰੋਡ ਥਾਣਾ ਕੰਟੋਨਮੈਂਟ ਅੰਮ੍ਰਿਤਸਰ ਸ਼ਹਿਰ ਦੇ ਰੂਪ ਵਿੱਚ ਕੀਤੀ ਗਈ ਹੈ। ਪੁੱਛਗਿੱਛ ਦੌਰਾਨ ਛੋਟੂ ਨੇ ਦੱਸਿਆ ਕਿ ਉਸ ਦੇ ਪਹਿਲਾਂ 2019 ਵਿੱਚ ਐਨਡੀਪੀਐਸ ਐਕਟ ਦੇ ਤਹਿਤ ਪਰਚਾ ਦਰਜ ਹੋਇਆ ਸੀ ਅਤੇ 2022 ਦੌਰਾਨ ਪ੍ਰਿਜ਼ਨ ਐਕਟ ਦੇ ਤਹਿਤ ਵੀ ਪਰਚਾ ਦਰਜ ਹੋਇਆ ਸੀ। ਪੁਲਿਸ ਮੁਤਾਬਿਕ ਛੋਟੂ ਤੋਂ 700 ਦੀ ਨਕਦੀ ਅਤੇ ਇੱਕ ਮੋਬਾਈਲ ਫੋਨ ਵੀ ਬਰਾਮਦ ਕੀਤਾ ਗਿਆ ਹੈ। ਅਦਾਲਤ ਵਿੱਚ ਪੇਸ਼ ਕਰਕੇ ਰਿਮਾਂਡ ਤੇ ਲੈ ਕੇ ਅੱਗੇ ਦੀ ਪੁੱਛਗਿੱਛ ਕੀਤੀ ਜਾਵੇਗੀ ਤਾਂ ਕਿ ਹੋਰ ਖੁਲਾਸੇ ਕੀਤੇ ਜਾ ਸਕਣ। ਛੋਟੂ ਤੋਂ ਜੋ ਮੋਬਾਈਲ ਫੋਨ ਬਰਾਮਦ ਹੋਇਆ ਹੈ, ਇਸ ਤੋਂ ਵੀ ਕਈ ਰਾਜ ਸਾਹਮਣੇ ਆਉਣਗੇ। ਫਿਲਹਾਲ ਤਸਕਰ ਛੋਟੂ ਦੇ ਫਿਰੋਜ਼ਪੁਰ ਦੇ ਰਹਿਣ ਵਾਲੇ ਜਿਨ੍ਹਾਂ ਤਸਕਰਾਂ ਨਾਲ ਸੰਬੰਧ ਸਨ, ਉਹਨਾਂ ਨੂੰ ਵੀ ਨਾਮਜ਼ਦ ਕਰ ਲਿਆ ਗਿਆ ਹੈ ਅਤੇ ਜਲਦ ਹੀ ਕਾਬੂ ਕਰ ਲਿਆ ਜਾਏਗਾ। ਦੂਜੇ ਪਾਸੇ ਦੋ ਹੋਰ ਮਾਮਲਿਆਂ ਵਿੱਚ ਜਿੱਥੇ ਥਾਣਾ ਜੀਰਾ ਸਿਟੀ ਪੁਲਿਸ ਨੇ 315 ਬੋਰ ਦਾ ਦੇਸੀ ਕੱਟਾ, ਚਾਰ ਜਿੰਦਾ ਕਾਰਤੂਸ ਅਤੇ ਤਿੰਨ ਕਾਰਤੂਸ 32 ਬੋਰ ਬਰਾਮਦ ਕਰ ਦੋ ਬਦਮਾਸ਼ਾਂ ਨੂੰ ਕਾਬੂ ਕੀਤਾ ਹੈ, ਉੱਥੇ ਹੀ CIA staff ਫਿਰੋਜ਼ਪੁਰ ਦੀ ਪੁਲਿਸ ਨੇ 32 ਬੋਰ ਦੇ ਦੇਸੀ ਪਿਸਤੌਲ ਸਮੇਤ ਫਿਰੋਜ਼ਪੁਰ ਦੇ ਰਹਿਣ ਵਾਲੇ ਦੋ ਦੋ ਬਦਮਾਸ਼ਾਂ ਨੂੰ ਕਾਬੂ ਕਰਨ ਵਿੱਚ ਸਫਲਤਾ ਹਾਸਿਲ ਕੀਤੀ ਹੈ। ਇਹਨਾਂ ਬਦਮਾਸ਼ਾਂ ਦੀ ਪਹਿਚਾਣ ਸੁਖਪ੍ਰੀਤ ਸਿੰਘ ਉਰਫ ਕੈਪਟਨ ਰੂਪ ਸਿੰਘ ਵਾਸੀ ਨੂਰਪੁਰ ਸੇਠਾਨ ਥਾਣਾ ਕੁਲਗੜੀ ਅਤੇ ਬਲਜਿੰਦਰ ਸਿੰਘ ਉਰਫ ਬੰਟੀ ਪੁੱਤਰ ਚਰਨਜੀਤ ਸਿੰਘ ਵਾਸੀ ਪਿੰਡ ਰੁਕਣਾ ਮੁਗਲਾਂ ਹਾਲ ਆਬਾਦ ਹਾਊਸਿੰਗ ਬੋਰਡ ਕਲੋਨੀ ਫਿਰੋਜ਼ਪੁਰ ਸ਼ਹਿਰ ਦੇ ਰੂਪ ਵਿੱਚ ਹੋਈ ਹੈ। ਥਾਣਾ ਜੀਰਾ ਸਿਟੀ ਵਿੱਚ ਦਰਜ ਮਾਮਲੇ ਸਬੰਧੀ ਜਾਣਕਾਰੀ ਦਿੰਦਿਆਂ ਐਸਐਚਓ ਕਮਲਜੀਤ ਰਾਏ ਨੇ ਦੱਸਿਆ ਕਿ ਫੜੇ ਗਏ ਦੋਸ਼ੀਆਂ ਦੀ ਪਹਿਚਾਣ ਲਵਜੋਤ ਸਿੰਘ ਉਰਫ ਕਾਲੂ ਪੁੱਤਰ ਕਿਰਨਦੀਪ ਸਿੰਘ ਵਾਸੀ ਗਾਦਰੀ ਵਾਲਾ ਸਿਟੀ ਜੀਰਾ ਅਤੇ ਆਕਾਸ਼ਦੀਪ ਸਿੰਘ ਉਰਫ ਆਕਾਸ਼ ਪੁੱਤਰ ਸੁਰਜੀਤ ਸਿੰਘ ਵਾਸੀ ਬੰਡਾਲਾ ਜੀਰਾ ਦੇ ਰੂਪ ਵਿੱਚ ਹੋਈ ਹੈ। ਪੁਲਿਸ ਪਾਰਟੀ ਵੱਲੋਂ ਇਹਨਾਂ ਨੂੰ ਫੇਰਾ ਵਾਲਾ ਚੌਂਕ ਤੋਂ ਮਲੋਕੇ ਲਿੰਕ ਰੋਡ ਦੇ ਕੋਲ ਸੇਮ ਨਾਲੇ ਨੇੜੇ ਸਕਾਰਪੀਓ ਗੱਡੀ ਵਿੱਚ ਬੈਠਿਆਂ ਨੂੰ ਕਾਬੂ ਕੀਤਾ ਗਿਆ। ਬਰਾਮਦ ਦੇਸੀ ਪਿਸਤੌਲ ਬਾਰੇ ਪੁੱਛਣ ਤੇ ਉਹਨਾਂ ਨੇ ਕੋਈ ਵੀ ਲਾਇਸੈਂਸ ਪੇਸ਼ ਨਹੀਂ ਕੀਤਾ, ਜਿਸ ਕਰਕੇ ਸ਼ੱਕ ਹੋਣ ਤੇ ਦੋਵਾਂ ਨੂੰ ਗ੍ਰਿਫਤਾਰ ਕਰ ਲਿਆ ਗਿਆ ਅਤੇ ਪਰਚਾ ਦਰਜ ਕਰ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ। ਫਿਲਹਾਲ ਦੋਨਾਂ ਨੂੰ ਅਦਾਲਤ ਵਿੱਚ ਪੇਸ਼ ਕਰਕੇ ਪੁਲਿਸ ਰਿਮਾਂਡ ਤੇ ਲਿਆ ਜਾਵੇਗਾ ਤਾਂ ਕਿ ਹੋਰ ਪੁੱਛਗਿੱਛ ਕਰਕੇ ਹੋਰ ਰਾਜ ਸਾਹਮਣੇ ਲਿਆਏ ਜਾ ਸਕਣ।
ਮਾਮਲਾ ਸਰ?
ਇਹ ਜਿਹੜੀ ਸਾਡੇ ਡੀਐਸਪੀ ਰਾਜਵੀਰ ਜੀ ਤੇ ਸਾਡੇ ਐਸਐਚਓ ਮੱਲਾਂਵਾਲਾ, ਇਹਨਾਂ ਦੀ ਟੀਮ, ਇਹਨਾਂ ਨੇ ਇਨਫੋਰਮੇਸ਼ਨ ਵੀ ਮਿਲੀ ਹੋਈ ਸੀ ਤੇ ਇਹਨਾਂ ਨੇ ਨਾਕਾਬੰਦੀ ਕੀਤੀ ਹੋਈ ਸੀ, ਜਿੱਥੇ ਕਿ ਦੋਸ਼ੀ ਆਕਾਸ਼ ਉਰਫ ਛੋਟੂ, ਉਮਰ ਕਰੀਬ 29 ਸਾਲ, ਪੁੱਤਰ ਤਰਸੇਮ ਕੌਰ, ਵਾਸੀ ਹਾਊਸ ਨੰਬਰ 15 ਬਟਾ 15 15 ਬਟਾ 12 ਬੀ, ਗਵਾਲ ਮੰਡੀ, ਰਾਮ ਤੀਰਥ ਰੋਡ, ਕੰਟੋਨਮੈਂਟ, ਅੰਮ੍ਰਿਤਸਰ ਸ਼ਹਿਰ ਦਾ ਰਹਿਣ ਵਾਲਾ ਸੀ। ਉਹ ਕਾਰ ਤੇ ਆਇਆ ਜੋ ਉਹਦੇ ਕੋਲ PB02ET3069 ਇੱਕ ਕਾਰ ਸੀਗੀ ਤੇ ਜਿਹਦੇ ਵਿੱਚ ਉਹ ਆਇਆ ਤੇ ਉਸਨੇ ਨਾਕੇਬੰਦੀ ਤੇ ਇਹਨੂੰ ਰੋਕਿਆ ਗਿਆ, ਇਸ਼ਾਰਾ ਕੀਤਾ ਕਿ ਨਾਕਾ ਤੋੜਦਾ ਹੋਇਆ ਅੱਗੇ ਕਾਰ ਦੌੜਾਈ, ਉਸ ਨੂੰ ਰੋਕ ਕੇ ਫੜਿਆ, ਇੰਟਰਸੈਪਟ ਕੀਤਾ ਤਾਂ ਉਸ ਦੇ ਕੋਲੋਂ 8 ਕਿਲੋ ਜਿਹੜੀ ਹੈਰੋਇਨ ਬਰਾਮਦ ਹੋਈ ਹੈ।
ਸਰ, ਇੰਨੀ ਵੱਡੀ ਕੰਸਾਈਨਮੈਂਟ ਇਹ ਕਿੱਥੇ ਲੈ ਕੇ ਜਾ ਰਿਹਾ ਸੀ ਔਰ ਕਿੱਥੋਂ ਲੈ ਕੇ ਆਇਆ ਹੈਗਾ ਇਹ?
ਇਹ ਸਾਡੀ ਜਿਹੜੀ ਹੁਣ ਦੀ ਪੁੱਛਗਿੱਛ ਮੁਤਾਬਕ ਇਹ ਫਿਰੋਜ਼ਪੁਰ ਤੋਂ ਇਸਨੇ ਲਈ ਸੀ ਤੇ ਅੱਗੇ ਅੰਮ੍ਰਿਤਸਰ ਚੱਲਿਆ ਸੀ ਤੇ ਇਹ ਜਿਹੜੇ ਪਿਛਲੇ ਬੰਦੇ ਜਿੱਥੋਂ ਲਈ ਹੈ ਤੇ ਅੱਗੇ ਜਿਹਨੂੰ ਦੇਣੀ ਸੀ, ਉਹ ਅਸੀਂ ਆਇਡੈਂਟੀਫਾਈ ਕਰ ਲਏ ਆ ਤੇ ਜਲਦ ਉਹਨਾਂ ਨੂੰ ਅਸੀਂ ਗ੍ਰਿਫਤਾਰ
ਸਰ, ਇਹ ਤਾਰੋਂ ਪਾਰ ਆਈ ਹੈਗੀ ਹੈ?
ਮੋਸਟ ਪ੍ਰੋਬਬਲੀ ਜੀ ਤਾਰੋਂ ਪਾਰ।
ਸਰ, ਇੱਕ ਅੱਜ ਡੀਜੀਪੀ ਸਾਹਿਬ ਨੇ ਵੀ ਇੱਕ ਕੀਤੀ ਹੈ ਜੀ, ਟਵੀਟ ਕੀਤਾ, ਉਹਦੇ ਚ ਤਰਨਤਾਰਨ ਇਲਾਕੇ ਵਿੱਚ 6 ਕਿਲੋ ਵੀ ਫੜੀ ਗਈ ਹੈ। ਸਰ, ਇਹਦੇ ਨਾਲ ਜੋੜ ਕੇ ਦੇਖਿਆ ਜਾ ਸਕਦਾ ਇਹਨੂੰ ਤੇ ਜਾਂ ਇਹ ਅਲੱਗ-ਅਲੱਗ ਸਰ?
ਨਹੀਂ, ਇਹ ਅਲੱਗ-ਅਲੱਗ ਹੈ ਜੀ। ਉਹਨਾਂ ਦੀ ਅਲੱਗ ਰਿਕਵਰੀ ਹੋਈ ਹੈ, ਸਾਡੀ ਅਲੱਗ ਹੈ।
ਸਰ, 2 ਦਿਨ।